ਐਮਐਲਏ ਦਾ ਨਾਂ ਨਹੀਂ ਲੈਣਾ ਚਾਹੁੰਦਾ, ਕਈ ਐਮਐਲਏ ਦੇ ਜਿਹੜੇ ਪੂਰੇ ਕ੍ਰਿਮੀਨਲ ਲੋਕ ਨੇ, ਉਹਨਾਂ ਦੇ ਨਾਲ ਘੁੰਮਦੇ ਪਏ ਨੇ, ਉਹਨਾਂ ਦੇ ਨਾਲ ਕਾਰਾਂ 'ਚ ਬੈਠਦੇ ਪਏ ਨੇ। ਭਗਵੰਤ ਮਾਨ ਜੀ, ਤੁਹਾਡੇ ਕੋਲ ਪੰਜਾਬ ਨਹੀਂ ਚੱਲ ਰਿਹਾ, ਤੁਸੀਂ ਰਿਜ਼ਾਈਨ ਕਰ ਦਿਓ। ਅੱਜ ਤੁਹਾਡੇ ਐਮਐਲਏ ਕਹਿ ਰਹੇ ਨੇ ਵੀ ਸਾਡੇ ਅਫਸਰ ਗੱਲ ਨਹੀਂ ਸੁਣਦੇ, ਤੇ ਇਸ ਤੋਂ ਮਾੜੀ ਗੱਲ ਹੋਰ ਕੀ ਹੋ ਸਕਦੀ?
ਆਪਣਾ ਪੱਥਰ ਆਪ ਹੀ ਢਾਈ ਜਾਂਦੇ।
ਆਪਣਾ ਪੱਥਰ ਆਪ ਢਾਈ ਜਾਂਦੇ ਨੇ। ਉਹ ਯਾਰ, ਇੰਨਾ ਬੁਰਾ ਹਾਲ ਪੰਜਾਬ ਦਾ ਅਸੀਂ ਕਦੇ ਨਹੀਂ ਸੀ ਦੇਖਿਆ। ਅੱਤਵਾਦ ਦੇ ਟਾਈਮ ਵੀ ਇੰਨੀ ਦਹਿਸ਼ਤ ਨਹੀਂ ਸੀ ਹੈਗੀ ਜਿੰਨੀ ਅੱਜ ਦਹਿਸ਼ਤ ਹੈਗੀ। ਜਿਹੜੇ ਅਫਸਰ ਨੇ, ਅਫਸਰ ਥੱਲੇ ਕੰਮ ਨਹੀਂ ਕਰ ਰਹੇ। ਅਫਸਰ ਕਿਉਂ ਨਹੀਂ ਕੰਮ ਕਰ ਰਹੇ? ਕਿ ਅਫਸਰ ਇਸ ਕਰਕੇ ਨਹੀਂ ਕਰ ਰਹੇ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਨੇ, ਉਹਨਾਂ ਦੇ ਨਾਲ ਤਾਲਮੇਲ ਨੇ। ਰੋਜ਼ ਕੋਈ ਨਾ ਕੋਈ ਜਿਹੜਾ ਵਾਕਿਆ ਹੋ ਰਿਹਾ, ਕਿਤੇ ਗੋਲੀ ਚੱਲ ਰਹੀ ਹੈ, ਕਿਤੇ ਕਿਰਪਾਨਾਂ ਚੱਲ ਰਹੀਆਂ ਨੇ।
ਤੀਜੀ ਚੌਥੀ ਘਟਨਾ
ਮਤਲਬ ਅੱਜ ਲੁਧਿਆਣੇ ਸ਼ਹਿਰ ਦਾ ਇਹ ਹਾਲਾਤ ਹੋ ਚੁੱਕੇ ਨੇ ਵੀ ਜਿਹੜੇ ਕੋਈ ਵਪਾਰੀ ਲੋਕ ਨੇ, ਜਦੋਂ ਘਰੋਂ ਨਿਕਲਦੇ ਨੇ ਤਾਂ ਨਿਕਲਣ ਲੱਗਿਆਂ ਸੋਚਦੇ ਨੇ ਵੀ ਅਸੀਂ ਪਤਾ ਨਹੀਂ ਦੁਬਾਰਾ ਘਰ ਆਉਣਾ ਜਾਂ ਨਹੀਂ ਆਉਣਾ। ਮੈਂ ਤੇ ਬਿਲਕੁਲ ਇਹ ਗੱਲ ਕਵਾਂਗਾ ਵੀ ਪੰਜਾਬ ਜਿਹੜਾ ਹੈ, ਆਮ ਆਦਮੀ ਪਾਰਟੀ ਭਗਵੰਤ ਮਾਨ ਦੇ ਕੋਲੋਂ ਨਹੀਂ ਸੰਭਾਲਿਆ ਜਾ ਰਿਹਾ। ਪੰਜਾਬ ਦੀ ਬਿਹਤਰੀ ਦੇ ਲਈ ਇਹਨਾਂ ਨੂੰ ਰਿਜ਼ਾਈਨ ਕਰ ਦੇਣਾ ਪਏਗਾ। ਔਰ ਜੇ ਸੀਪੀ ਸਾਹਿਬ ਇਨਕੁਆਇਰੀ ਕਰਨ ਤੇ ਇਹਨਾਂ ਦੇ ਅੱਧੇ ਐਮਐਲਏ ਦਾ ਪਰਚਾ ਦਰਜ ਹੋ ਜਾਏਗਾ।
City home ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰਜੇਸ਼ ਮਹਿਰਾ। ਅੱਜ ਗੱਲ ਕਰਾਂਗੇ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੀ। ਬੀਤੇ ਦਿਨੀ ਲੁਧਿਆਣਾ ਅੰਦਰ, ਅੰਮ੍ਰਿਤਸਰ ਅੰਦਰ ਅਤੇ ਹੋਰ ਕਈ ਸ਼ਹਿਰਾਂ ਦੇ ਅੰਦਰ ਨਿਡਰ ਹੋ ਕੇ ਲੋਕ ਘੁੰਮ ਰਹੇ ਨੇ ਅਤੇ ਮਸ਼ਹੂਰ ਲੁਧਿਆਣਾ ਦੀ ਗੱਲ ਕਰਾਂ, ਇੱਕ ਬੇਕਰੀ ਮਾਲਕ ਦੇ ਲੜਕੇ ਦੇ ਗੋਲੀ ਮਾਰੀ ਗਈ ਹੈ। ਹਾਲਾਂਕਿ ਉਹਦੀ ਜਾਨ ਬਚ ਗਈ ਹੈ, ਲੇਕਿਨ ਇਹ ਲਾਅ ਐਂਡ ਆਰਡਰ ਦੀ ਸਥਿਤੀ ਅੱਜ ਕੀ ਹੈ? ਹਾਲਾਂਕਿ ਪੰਜਾਬ ਸਰਕਾਰ ਬਹੁਤ ਵੱਡੀ ਦੁਹਾਈ ਦੇ ਰਹੀ ਹੈ ਵੀ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ, ਪਰ ਜਿਸ ਦੇ ਉੱਤੇ ਗੋਲੀ ਲੱਗੀ ਹੈ, ਇਹ ਖੁਦਾ ਨੇ ਉਸ ਦੀ ਜਾਨ ਤਾਂ ਬਚਾ ਲਈ ਆ, ਪਰ ਲੇਕਿਨ ਸ਼ਹਿਰ ਦਾ ਮਾਹੌਲ ਇਸ ਵੇਲੇ ਬਹੁਤ ਸਹਿਮਿਆ ਹੋਇਆ। ਗੱਲ ਕਰਾਂਗੇ, ਸਾਡੇ ਨਾਲ ਮੌਜੂਦ ਨੇ ਪੰਜਾਬ ਦੇ ਭਾਰਤੀ ਜਨਤਾ ਪਾਰਟੀ ਦੇ ਕੈਸ਼ੀਅਰ ਔਰ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਨੇਤਾ ਗੁਰਦੇਵ ਦੇਬੀ ਜੀ। ਦੇਬੀ ਜੀ, ਬਹੁਤ ਬਹੁਤ ਸਵਾਗਤ ਹੈ। ਕੀ ਸਮਝਦੇ ਹੋ, ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੀ ਕੀ ਸਥਿਤੀ ਆ? ਤੁਸੀਂ ਲੁਧਿਆਣਾ ਸ਼ਹਿਰ 'ਚ ਰਹਿੰਦੇ ਹੋ, ਲੁਧਿਆਣਾ ਸ਼ਹਿਰ ਇਸ ਵੇਲੇ ਸਹਿਮਿਆ ਹੋਇਆ। ਦਿਨ ਦਿਹਾੜੇ ਇੱਕ ਮਸ਼ਹੂਰ ਬੇਕਰੀ ਦੇ ਅੰਦਰ ਘੁਸ ਕੇ ਉਹ ਗੋਲੀਆਂ ਚੱਲੀਆਂ ਗਈਆਂ ਔਰ ਗੋਲੀਆਂ ਦੇ ਨਾਲ ਉਹਦਾ ਬੇਟਾ ਬਚਦਾ ਗਿਆ, ਪਰ ਲੇਕਿਨ ਗੋਲੀਆਂ ਉਹਨਾਂ ਨੇ ਕਸਰ ਨਹੀਂ ਕੋਈ ਛੱਡੀ ਸੀ। ਕੀ ਕਹਿਣਾ ਚਾਹੋਗੇ?
ਦੇਖੋ, ਤੁਸੀਂ ਲੁਧਿਆਣੇ ਦੀ ਗੱਲ ਕੀਤੀ ਵੀ ਲੁਧਿਆਣੇ ਦੇ ਵਿੱਚ ਜਿਸ ਤਰੀਕੇ ਦਾ ਅੱਜ ਮਾਹੌਲ ਬਣਿਆ ਹੋਇਆ ਹੈ, ਲੁਧਿਆਣੇ ਦੇ ਵਿੱਚ ਡੇਲੀ ਕੋਈ ਨਾ ਕੋਈ ਵਾਰਦਾਤ ਹੋ ਰਹੀ ਹੈ। ਦੇਖੋ, ਜਿੱਦਾਂ ਬੇਕਰੀ ਦੇ ਉੱਪਰ ਸ਼ਰੇਆਮ ਗੋਲੀਆਂ ਮਾਰ ਕੇ ਚਲੇ ਗਏ। ਰੋਜ਼ ਕੋਈ ਨਾ ਕੋਈ ਜਿਹੜਾ ਵਾਕਿਆ ਹੋ ਰਿਹਾ, ਕਿਤੇ ਗੋਲੀ ਚੱਲ ਰਹੀ ਹੈ, ਕਿਤੇ ਕਿਰਪਾਨਾਂ ਚੱਲ ਰਹੀਆਂ ਨੇ।
ਤੀਜੀ ਚੌਥੀ ਘਟਨਾ ਹੋ
ਮਤਲਬ ਅੱਜ ਲੁਧਿਆਣੇ ਸ਼ਹਿਰ ਦਾ ਇਹ ਹਾਲਾਤ ਹੋ ਚੁੱਕੇ ਨੇ ਵੀ ਜਿਹੜੇ ਕੋਈ ਵਪਾਰੀ ਲੋਕ ਨੇ, ਜਦੋਂ ਘਰੋਂ ਨਿਕਲਦੇ ਨੇ ਤੇ ਨਿਕਲਣ ਲੱਗਿਆਂ ਸੋਚਦੇ ਨੇ ਵੀ ਅਸੀਂ ਪਤਾ ਨਹੀਂ ਦੁਬਾਰਾ ਘਰ ਆਉਣਾ ਜਾਂ ਨਹੀਂ ਆਉਣਾ। ਦੁਕਾਨਾਂ ਦੇ ਉੱਪਰ ਦੇਖੋ ਚੋਰੀਆਂ ਹੋ ਰਹੀਆਂ ਨੇ। ਇੱਥੇ ਹਲਕਾ ਸੈਂਟਰ ਦੇ ਵਿੱਚ ਸਾਡੇ ਪਿੱਛੇ ਜਿਹੇ ਸ਼ਿਵਾਜੀ ਨਗਰ ਦੇ ਵਿੱਚ ਮੇਰੇ ਖਿਆਲ ਤਿੰਨ ਚਾਰ ਇੱਕੋ ਟਾਈਮ ਦੇ ਉੱਪਰ ਤਿੰਨ ਚਾਰ ਚੋਰੀਆਂ ਹੋ ਗਈਆਂ। ਔਰ ਸਭ ਤੋਂ ਵੱਡੀ ਗੱਲ ਇਹ ਵੀ ਜੀ ਕੋਈ ਸੁਣਵਾਈ ਹੈ ਨਹੀਂ। ਅੱਧੇ ਤੋਂ ਵੱਧ ਜਿਹੜੇ ਨੇ ਜਿਹੜੀਆਂ ਰਿਪੋਰਟਾਂ ਪਹੁੰਚ ਜਾਂਦੀਆਂ ਥਾਣੇ ਦੇ ਵਿੱਚ, ਉਹ ਨੋਟ ਹੀ ਨਹੀਂ ਕਰਦੇ।
ਹੂੰ
ਜੇ ਅਗਰ ਸਾਰੀਆਂ ਜਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ ਅੱਜ, ਜੇ ਉਹਨੂੰ ਨੋਟ ਕਰਨਾ ਸ਼ੁਰੂ ਕਰ ਦੇਣ ਤੇ ਪੰਜਾਬ ਨੂੰ ਪਤਾ ਲੱਗ ਜਾਵੇ ਵੀ ਪੰਜਾਬ ਦਾ ਹਾਲਾਤ ਕੀ ਨੇ, ਪੰਜਾਬ ਕਿਹੜੇ ਪਾਸੇ ਜਾ ਰਿਹਾ।
ਤੁਹਾਡਾ ਮਤਲਬ ਕੰਪਲੇਂਟ ਹੀ ਨਹੀਂ ਦਰਜ ਕਰਦੇ?
ਬਿਲਕੁਲ ਕੰਪਲੇਂਟ ਹੀ ਦਰਜ ਨਹੀਂ ਕਰਦੇ, ਉਹਨੂੰ ਇਗਨੋਰ ਕਰ ਦਿੰਦੇ ਨੇ ਲੋਕੀ। ਯਾਰ ਇੱਕ ਵਾਰ ਗੇੜਾ ਮਾਰਦੇ ਨੇ, ਦੋ ਵਾਰ ਗੇੜਾ ਮਾਰਦੇ ਨੇ, ਇੱਕ ਦੋ ਕੋਈ ਦੋ ਪੁਲਿਸ ਵਾਲੇ ਆ ਜਾਂਦੇ ਨੇ, ਦੁਬਾਰਾ ਉਹਦੀ ਸੁੱਧ ਬੁੱਧ ਨਹੀਂ ਲੈਂਦੇ। ਔਰ ਮੈਂ ਤੇ ਦੇਖੋ ਸਾਡੇ ਲੁਧਿਆਣੇ ਦੇ ਸੀਪੀ ਸਾਹਿਬ ਬਹੁਤ ਦਲੇਰ ਨੇ, ਬਹੁਤ ਵਧੀਆ ਬੰਦੇ ਨੇ। ਜਿਸ ਟਾਈਮ ਨਵੇਂ ਨਵੇਂ ਆਏ ਸੀ, ਇਹਨਾਂ ਨੇ ਦੋ ਚਾਰ ਕਾਊਂਟਰ ਕਰਕੇ ਜਿਹੜਾ ਕ੍ਰਾਈਮ ਨੂੰ ਪੂਰੀ ਨੱਥ ਪਾਤੀ ਸੀ। ਪਰ ਇਕੱਲੇ ਸੀਪੀ ਸਾਹਿਬ ਕੀ ਕਰ ਸਕਦੇ ਨੇ? ਸੀਪੀ ਸਾਹਿਬ ਨੇ ਕੱਲ੍ਹ ਵੀ ਜਿਹੜਾ ਬੇਕਰੀ ਤੇ ਹੋਏ ਨੇ, ਉਹਨਾਂ ਨੂੰ ਪਕੜਿਆ ਔਰ ਗੋਲੀ ਮਾਰੀ ਹੈ। ਔਰ ਜਿਹੜੇ ਬਾਕੀ ਲੋਕ ਨੇ, ਜਿਹੜੇ ਅਫਸਰ ਨੇ, ਅਫਸਰ ਥੱਲੇ ਕੰਮ ਨਹੀਂ ਕਰ ਰਹੇ। ਅਫਸਰ ਕਿਉਂ ਨਹੀਂ ਕੰਮ ਕਰ ਰਹੇ? ਕਿ ਅਫਸਰ ਇਸ ਕਰਕੇ ਨਹੀਂ ਕਰ ਰਹੇ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਨੇ, ਉਹਨਾਂ ਦੇ ਨਾਲ ਤਾਲਮੇਲ ਨੇ। ਤੁਸੀਂ ਕੋਈ ਵੀ ਕੇਸ ਕੱਢ ਕੇ ਦੇਖ ਲਓ, ਕਿਸੇ ਨਾ ਕਿਸੇ ਦਾ ਐਮਐਲਏ ਦੇ ਨਾਲ ਤੁਹਾਨੂੰ ਉਹਦਾ ਲਾਜ਼ਮੀ ਕੋਈ ਨਾ ਕੋਈ ਉਹ ਮਿਲੇਗਾ। ਇਸ ਚੀਜ਼ ਦੀ ਇਨਕੁਆਇਰੀ ਕਰਨ ਦੀ ਜ਼ਰੂਰਤ ਹੈ। ਲੁਧਿਆਣੇ ਦੇ ਮੈਂ ਐਮਐਲਏ ਦਾ ਨਾਂ ਨਹੀਂ ਲੈਣਾ ਚਾਹੁੰਦਾ, ਕਈ ਐਮਐਲਏ ਦੇ ਜਿਹੜੇ ਪੂਰੇ ਕ੍ਰਿਮੀਨਲ ਲੋਕ ਨੇ, ਉਹਨਾਂ ਦੇ ਨਾਲ ਘੁੰਮਦੇ ਪਏ ਨੇ, ਉਹਨਾਂ ਦੇ ਨਾਲ ਕਾਰਾਂ 'ਚ ਬੈਠਦੇ ਪਏ ਨੇ, ਉਹਨਾਂ ਦੇ ਨਾਲ ਜਾਂਦੇ ਪਏ ਨੇ। ਔਰ ਸਾਰਿਆਂ ਨੂੰ ਨਜ਼ਰ ਆ ਰਿਹਾ, ਲੋਕਾਂ ਨੂੰ, ਪਬਲਿਕ ਨੂੰ ਨਜ਼ਰ ਆ ਰਿਹਾ, ਪਰ ਜਿਹੜੇ ਲੋਕੀ ਲੋਕਲ ਉਸ ਏਰੀਆ ਦੇ ਅਫਸਰ ਨੇ, ਪੁਲਿਸ ਅਫਸਰ ਨੇ ਜਾਂ ਹੋਰ ਲੋਕ ਨੇ, ਉਹਨਾਂ ਨੂੰ ਕਿਉਂ ਨਹੀਂ ਨਜ਼ਰ ਆਉਂਦਾ? ਮੈਂ ਸੀਪੀ ਸਾਹਿਬ ਨੂੰ ਕਹਾਂਗਾ, ਜਿਹੜੇ ਤੁਹਾਡੇ ਲੋਕਲ ਥਾਣੇਦਾਰ ਨੇ, ਏਰੀਆ ਦੇ ਇੰਚਾਰਜ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਨੱਥ ਪਾ ਕੇ ਰੱਖੋ। ਉਹ ਡਰਦੇ ਕਿਉਂਕਿ ਇੱਥੋਂ ਦੇ ਲੋਕ ਐਮਐਲਏ ਐਸੇ ਨੇ, ਗਾਲਾਂ ਕੱਢਦੇ ਨੇ, ਬਦਤਮੀਜ਼ੀ ਨਾਲ ਬੋਲਦੇ ਨੇ, ਔਰ ਉਹ ਡਰਦੇ ਹੋਏ ਜਿਹੜਾ ਵੇ ਉੱਪਰ ਗੱਲ ਨਹੀਂ ਪਹੁੰਚਾਉਂਦੇ। ਜੇ ਸੀਪੀ ਸਾਹਿਬ ਲੋਕਲ ਲੈਵਲ ਤੇ ਉੱਪਰ ਜੇ ਬਰੀਕੀ ਨਾਲ ਦੇਖਣ ਤੇ ਜਿਹੜਾ ਕ੍ਰਾਈਮ ਹੈ ਚਾਰ ਦਿਨ 'ਚ ਖਤਮ ਹੋ ਸਕਦਾ, ਔਰ ਜੇ ਅਫਸਰ ਚਾਹਣ ਤੇ ਚਾਰ ਦਿਨ 'ਚ ਕ੍ਰਾਈਮ ਖਤਮ ਹੋ ਸਕਦਾ। ਜਿਹੜੀਆਂ ਰੋਜ਼ ਗੋਲੀਆਂ ਚੱਲਦੀਆਂ ਨੇ, ਅੱਜ ਕੋਈ ਇੰਡਸਟਰੀਅਲ ਇੰਡਸਟਰੀਅਲਿਸਟ ਉਹ ਬਾਹਰ ਨਹੀਂ ਨਿਕਲ ਰਿਹਾ, ਕੋਈ ਵਪਾਰੀ ਬਾਹਰ ਨਹੀਂ ਨਿਕਲ ਰਿਹਾ, ਬਾਹਰੋਂ ਲੋਕ ਆਉਣ ਨੂੰ ਲੁਧਿਆਣੇ 'ਚ ਡਰ ਰਹੇ ਨੇ। ਔਰ ਸਾਰੇ ਪੰਜਾਬ ਦੇ ਵਿੱਚ ਕਦੀ ਦੇਖੋ ਲੁਧਿਆਣੇ ਗੋਲੀ ਚੱਲ ਰਹੀ ਹੈ, ਕਦੀ ਅੰਮ੍ਰਿਤਸਰ ਗੋਲੀ ਚੱਲ ਰਹੀ ਹੈ, ਕਦੀ ਜਲੰਧਰ ਗੋਲੀ ਚੱਲ ਰਹੀ ਹੈ, ਕਦੀ ਤਰਨ ਤਾਰਨ ਗੋਲੀ ਚੱਲ ਰਹੀ ਹੈ, ਕਿਤੇ ਕਿਰਪਾਨਾਂ ਚੱਲ ਰਹੀਆਂ ਨੇ, ਪਤਾ ਨਹੀਂ ਜੋ ਕੋਈ ਜਿਹਦੇ
ਲੁਧਿਆਣੇ ਅੰਦਰ ਪਿੱਛੇ ਨੇਤਾ ਨੂੰ ਕਿਰਪਾਨਾਂ ਮਾਰੀਆਂ ਗੋਰੇ।
ਬਿਲਕੁਲ, ਲੁਧਿਆਣੇ ਦੇ ਵਿੱਚ ਸ਼ਰੇਆਮ ਦੇਖੋ ਕਿਰਪਾਨਾਂ ਆ। ਪਿੱਛੇ ਮੈਂ ਦੇਖਿਆ ਇੱਕ ਟੀਚਰ, ਪਤਾ ਨਹੀਂ ਸ਼ਾਇਦ ਉਹ ਆਪਣੇ ਪੜ੍ਹਾ ਕੇ ਨਿਕਲਿਆ ਤੇ ਬਾਹਰ ਲੋਕ ਖੜੇ ਸੀ, ਉਹ ਉਹਨੂੰ ਟੀਚਰ ਨੂੰ ਬੱਚਿਆਂ ਨੇ ਕਿਰਪਾਨਾਂ ਨਾਲ ਵੱਢਣਾ ਸ਼ੁਰੂ ਕਰਤਾ। ਇਹ ਕੀ ਹੋ ਰਿਹਾ ਪੰਜਾਬ ਦੇ ਵਿੱਚ? ਪੰਜਾਬ ਦਾ ਦੇਖੋ ਬਹੁਤ ਮਾਹੌਲ ਖਰਾਬ ਹੈ। ਪੰਜਾਬ ਦੇ ਸੀਐਮ ਨੂੰ ਚਾਹੀਦਾ ਜਾਂ ਦੇਖੋ ਉਹਦੇ ਕੋਲ ਨਹੀਂ ਸੰਭਾਲਿਆ ਜਾ ਰਿਹਾ। ਮੈਂ ਤੇ ਬਿਲਕੁਲ ਇਹ ਗੱਲ ਕਵਾਂਗਾ ਵੀ ਪੰਜਾਬ ਜਿਹੜਾ ਹੈ ਆਮ ਆਦਮੀ ਪਾਰਟੀ ਭਗਵੰਤ ਮਾਨ ਦੇ ਕੋਲੋਂ ਨਹੀਂ ਸੰਭਾਲਿਆ ਜਾ ਰਿਹਾ। ਪੰਜਾਬ ਦੀ ਬਿਹਤਰੀ ਦੇ ਲਈ ਇਹਨਾਂ ਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ।
ਉਹ ਤਾਂ ਕਹਿ ਰਹੇ ਸਾਡਾ ਰੰਗਲਾ ਪੰਜਾਬ ਬਣਨ ਜਾ ਰਿਹਾ, ਤੁਸੀਂ ਕਹਿੰਦੇ ਸੰਭਾਲਿਆ ਨਹੀਂ ਜਾ ਰਿਹਾ।
ਦੇਖੋ ਦੇਖੋ, ਇਹ ਝੂਠੇ ਲੋਕ ਨੇ, ਝੂਠ ਬੋਲਦੇ ਨੇ, ਗੁੰਮਰਾਹ ਕਰਦੇ ਨੇ। ਅੱਜ ਜਨਤਾ ਨੂੰ ਜਾ ਕੇ ਪੁੱਛੋ ਨਾ, ਇਹ ਰੰਗਲਾ ਬਣ ਗਿਆ ਜਾਂ ਕੀ ਬਣ ਗਿਆ? ਕੰਗਾਲ ਪੰਜਾਬ ਬਣ ਗਿਆ। ਰੰਗਲਾ ਨਹੀਂ, ਕੰਗਾਲ ਪੰਜਾਬ ਨੂੰ ਬਣਾ ਕੇ ਰੱਖਤਾ। ਪੰਜਾਬ ਸਾਡਾ ਇੰਨਾ ਖੁਸ਼ਹਾਲ ਸੀ, ਇੰਨੀ ਡਿਵੈਲਪਮੈਂਟ ਹੋ ਰਹੀ ਸੀ, ਇੰਨਾ ਮਤਲਬ ਇੱਥੇ ਰਹਿਣ ਦਾ ਜਿਹੜਾ ਸੀ ਸ਼ਹਿਰ ਵਾਸੀਆਂ ਨੂੰ ਪੂਰਾ ਆਨੰਦ ਸੀ, ਪਰ ਅੱਜ ਜਿਹੜਾ ਪੰਜਾਬ ਨੂੰ ਰੰਗਲੇ ਦੀ ਬਜਾਏ ਇਹਨਾਂ ਨੇ ਕੰਗਾਲ ਬਣਾ ਕੇ ਰੱਖਤਾ। ਭਗਵੰਤ ਮਾਨ ਜੀ, ਤੁਹਾਡੇ ਕੋਲ ਪੰਜਾਬ ਨਹੀਂ ਚੱਲ ਰਿਹਾ, ਤੁਸੀਂ ਰਿਜ਼ਾਈਨ ਕਰ ਦਿਓ। ਪੰਜਾਬੀਆਂ ਤੇ ਮੈਂ ਤਾਂ ਕਹਿੰਦਾ ਤੁਹਾਨੂੰ ਹੱਥ ਜੋੜ ਕੇ ਮੈਂ ਪ੍ਰਾਰਥਨਾ ਕਰਨਾ, ਪੰਜਾਬੀਆਂ ਤੇ ਮਿਹਰ ਕਰੋ ਔਰ ਤੁਸੀਂ ਰਿਜ਼ਾਈਨ ਕਰ ਦਿਓ ਕਿ ਨਾ ਤੁਹਾਡੇ ਕੋਈ ਅਫਸਰ ਤੁਹਾਡੀ ਗੱਲ ਸੁਣ ਰਹੇ ਨੇ, ਨਾ ਤੁਹਾਡਾ ਕੋਈ ਹੋਰ ਲੋਕ ਗੱਲ ਸੁਣ ਰਹੇ ਨੇ। ਅੱਜ ਤੁਹਾਡੇ ਐਮਐਲਏ ਕਹਿ ਰਹੇ ਨੇ ਵੀ ਸਾਡੇ ਅਫਸਰ ਗੱਲ ਨਹੀਂ ਸੁਣਦੇ, ਤੇ ਇਸ ਤੋਂ ਮਾੜੀ ਗੱਲ ਹੋਰ ਕੀ ਹੋ ਸਕਦੀ ਹੈ?
ਉਹ ਤਾਂ ਆਪਣਾ ਪੱਥਰ ਆਪ ਹੀ ਢਾਈ ਜਾਂਦੇ।
ਆਪਣਾ ਪੱਥਰ ਆਪ ਢਾਈ ਜਾਂਦੇ ਨੇ। ਦੇਖੋ, ਸ਼ਰੇਆਮ ਛੇ ਸੌ ਪੰਜਾਹ ਕਰੋੜ ਰੁਪਈਆ ਪੰਜਾਬ ਦੇ ਵਿੱਚ ਆਇਆ ਔਰ ਛੇ ਸੌ ਪੰਜਾਹ ਕਰੋੜ ਰੁਪਈਏ ਦਾ ਖੁਰਦ-ਬੁਰਦ ਹੋ ਗਿਆ। ਇੱਕ ਐਮਐਲਏ ਨੂੰ ਪਤਾ ਹੀ ਨਹੀਂ ਚੱਲਿਆ ਕਿ ਮੇਰੇ ਏਰੀਏ ਦੇ ਵਿੱਚ ਜਿਹੜੇ ਪੈਸੇ ਆਏ ਨੇ ਉਹ ਖਰਚ ਹੋ ਗਏ ਨੇ ਔਰ ਕੰਮ ਹੋਇਆ ਨਹੀਂ, ਔਰ ਉਹਦੀ ਜਾਂਚ ਕਰਾਵਾਂਗੇ ਅਸੀਂ। ਦੇਖੋ, ਗੋਗੀ ਜੀ ਨੇ ਜਿਹੜੀ ਇਹ ਗੱਲ ਕੀਤੀ ਹੈ, ਬਹੁਤ ਅੱਛਾ ਕੰਮ ਕੀਤਾ ਵੇ। ਸਾਰੇ ਪੰਜਾਬ ਨੂੰ ਉਹਨੇ ਦਿਖਾਇਆ ਵੇ ਕਿ ਪੈਸਾ ਨਹੀਂ ਲੱਗਿਆ ਔਰ ਪੈਸਾ ਖੁਰਦ-ਬੁਰਦ ਹੋ ਗਿਆ। ਇਹ ਜਾਂਚ ਦਾ ਵਿਸ਼ਾ ਵੇ। ਜਿਹੜੇ ਜਿਹੜੇ ਅਫਸਰ, ਜਿਹੜੇ ਜਿਹੜੇ ਐਮਐਲਏ ਨੇ ਪੈਸਾ ਉਹ ਖਾਧਾ, ਇੱਕ ਇੱਕ ਪੈਸਾ ਪੰਜਾਬ ਦਾ ਉਹਨਾਂ ਦੇ ਜੇਬਾਂ ਚੋਂ ਕੱਢਿਆ ਜਾਏਗਾ, ਉਹਨਾਂ ਨੂੰ ਪਰਚੇ ਦਿੱਤੇ ਜਾਣਗੇ, ਅੰਦਰ ਕੀਤਾ ਜਾਏਗਾ। ਇਹ ਤੇ ਕਰਾਂਗੇ, ਪਰ ਅੱਜ ਕੀ ਕਰੀਏ? ਅੱਜ ਜੋ ਪੰਜਾਬ ਦੇ ਹਾਲਾਤ ਨੇ, ਦੇਖੋ, ਕੋਈ ਦੁਕਾਨਾਂ ਦੇ ਉੱਪਰ ਚੋਰੀਆਂ ਹੋ ਰਹੀਆਂ ਨੇ। ਆ ਮੈਂ ਪਿੱਛੇ ਦੇਖਿਆ ਦੋ ਤਿੰਨ ਰੋਜ਼ ਅੱਠ ਵਜੇ ਤੋਂ ਨੌ ਵਜੇ ਤੋਂ ਬਾਅਦ ਸ਼ਰਾਬ ਦੇ ਠੇਕਿਆਂ ਦੇ ਉੱਪਰ ਆ ਰਿਹਾ ਸੀ ਪੇਪਰ ਦੇ ਵਿੱਚ, ਸ਼ਰਾਬ ਦੇ ਠੇਕੇ ਦੇ ਉੱਪਰ ਚੋਰੀਆਂ ਹੋ ਰਹੀਆਂ ਨੇ। ਜਾਂਦੇ ਨੇ, ਪਿਸਤੌਲ ਦਿਖਾਉਂਦੇ ਨੇ, ਕੋਈ ਜਿਹੜੇ ਪੈਸੇ ਹੁੰਦੇ ਨੇ ਚੁੱਕ ਕੇ ਲੈ ਜਾਂਦੇ ਨੇ। ਉਹ ਯਾਰ ਇੰਨਾ ਬੁਰਾ ਹਾਲ ਪੰਜਾਬ ਦਾ ਅਸੀਂ ਕਦੇ ਨਹੀਂ ਸੀ ਦੇਖਿਆ। ਅੱਤਵਾਦ ਦੇ ਟਾਈਮ ਵੀ ਇੰਨੀ ਦਹਿਸ਼ਤ ਨਹੀਂ ਸੀ ਹੈਗੀ ਜਿੰਨੀ ਅੱਜ ਦਹਿਸ਼ਤ ਹੈਗੀ ਹੈ।
ਪਹਿਲਾਂ ਪੰਜਾਬ ਨੇ ਪਹਿਲਾਂ ਸੰਤਾਪ ਭੋਗਿਆ,
ਬਿਲਕੁਲ ਭੋਗਿਆ, ਪਰ ਉਸ ਟਾਈਮ ਇੰਨੀ ਦਹਿਸ਼ਤ ਨਹੀਂ ਸੀ ਜਿੰਨੀ ਅੱਜ ਦਹਿਸ਼ਤ ਹੈ। ਕਿਸੇ ਨੂੰ ਪਤਾ ਹੀ ਨਹੀਂ, ਇੰਨੇ ਕ੍ਰਿਮੀਨਲ ਲੋਕ ਹੋ ਗਏ ਨੇ। ਚਿੱਟਾ ਘਰ ਘਰ ਵਿਕ ਰਿਹਾ, ਸ਼ਰਾਬ ਘਰ ਘਰ ਵਿਕ ਰਹੀ ਹੈ। ਅੱਜ ਦੀ ਡੇਟ 'ਚ ਸ਼ਰਾਬ ਦੇ ਠੇਕਿਆਂ ਤੇ ਸੇਲਾਂ ਖਤਮ ਨੇ। ਤੁਸੀਂ ਕਿਸੇ ਸ਼ਰਾਬ ਦੇ ਠੇਕੇ ਦੇ ਕੋਲ ਚਲੇ ਜਾਓ, ਕਹਿੰਦੇ ਸਾਡੀ ਸੇਲ ਹੀ ਹੈ ਨਹੀਂ। ਘਰਾਂ ਦੇ ਵਿੱਚ ਸ਼ਰਾਬਾਂ ਵਿਕਦੀਆਂ ਪਈਆਂ ਨੇ ਔਰ ਵਿਕਵਾਉਂਦੇ ਪਏ ਨੇ ਇਹਨਾਂ ਦੇ ਥਾਣੇਦਾਰ। ਇਹ ਜਿਹੜੇ ਲੋਕਲ ਜਿਹੜੇ ਥਾਣੇਦਾਰ ਨੇ, ਸੀਪੀ ਸਾਹਿਬ ਨੂੰ ਮੈਂ ਕਹਾਂਗਾ ਇਹਨਾਂ ਨੂੰ ਕੰਟਰੋਲ ਕਰੋ, ਇਹ ਤੁਹਾਡੇ ਤੋਂ ਬਿਲਕੁਲ ਬਾਹਰ ਹੋਏ ਨੇ ਔਰ ਜੇ ਤੁਸੀਂ ਇਹਨਾਂ ਦੇ ਨੱਥ ਪਾ ਲੋਗੇ ਤਾਂ ਜਿਹੜਾ ਤੁਹਾਡਾ ਕ੍ਰਾਈਮ ਹੈ ਆਪਣੇ ਆਪ ਹੀ ਤੁਹਾਡਾ ਬਿਲਕੁਲ ਠੀਕ ਹੋ ਜਾਏਗਾ।
ਹੋ ਸਕਦਾ ਤੁਹਾਨੂੰ ਉਮੀਦ ਹੈ?
ਬਿਲਕੁਲ ਹੋ ਸਕਦਾ ਹੈ। ਸੀਪੀ ਸਾਹਿਬ ਬਹੁਤ ਸਖਤ ਨੇ, ਬਹੁਤ ਵਧੀਆ ਆਦਮੀ ਨੇ, ਪਰ ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਮੈਨੂੰ ਤੇ ਲੱਗ ਰਿਹਾ, ਕਿਉਂਕਿ ਉਹਨਾਂ ਨੂੰ ਉਹਨਾਂ ਨੂੰ ਪੂਰੀ ਰਿਪੋਰਟ ਉਹਨਾਂ ਨੂੰ ਪਤਾ ਹੈ, ਪਰ ਜਿਹੜੇ ਲੋਕ ਥੱਲੇ ਅਫਸਰ ਨੇ ਜਿੰਨੇ ਤੋਂ ਉੱਪਰ ਪੂਰੀ ਗੱਲ ਦੱਸਣਗੇ ਨਹੀਂ, ਹਰ ਆਦਮੀ ਸੀਪੀ ਸਾਹਿਬ ਕੋਲ ਨਹੀਂ ਜਾ ਸਕਦਾ, ਹਰ ਆਦਮੀ ਸੀਪੀ ਸਾਹਿਬ ਨੂੰ ਗੱਲ ਨਹੀਂ ਦੱਸ ਸਕਦਾ। ਸੀਪੀ ਸਾਹਿਬ ਬਹੁਤ ਧਿਆਨ ਨਾਲ ਗੱਲ ਸੁਣਦੇ ਨੇ, ਬੜੇ ਗੌਰ ਨਾਲ ਉਹਨੂੰ ਦੇਖਦੇ ਨੇ, ਪਰ ਥੱਲੋਂ ਜਿਹੜਾ ਕਾਰਵਾਈ ਕਰਨੀ ਉਹ ਲੋਕਾਂ ਨੇ ਕਰਨੀ ਹੈ ਔਰ ਲੋਕ ਜਿਹੜੇ ਨੇ ਜਿਨ੍ਹਾਂ ਨੇ ਕਰਨੀ ਹੈ ਉਹ ਐਮਐਲਏ ਤੋਂ ਡਰਦੇ ਨੇ। ਐਮਐਲਏ ਤੋਂ ਡਰਦੇ ਹੋਏ ਕਿਉਂਕਿ ਉਹ ਜਿਹੜੇ ਲੋਕ ਕਰਦੇ ਪਏ ਨੇ, ਗੁੰਡਾਗਰਦੀ ਕਰਦੇ ਪਏ ਨੇ ਜਾਂ ਕ੍ਰਾਈਮ ਕਰਦੇ ਪਏ ਨੇ, ਉਹ ਉਹ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਮਿਲੇ ਹੋਏ ਨੇ। ਤੁਸੀਂ ਐਮਐਲਏਆਂ ਦੇ ਨੰਬਰ ਕਢਵਾ ਲਓ ਕੁਛ ਲੁਧਿਆਣੇ ਦੇ, ਔਰ ਉਹ ਜਿਹੜੇ ਉਹਨਾਂ ਦੇ ਜਿਹੜੇ ਆ ਕ੍ਰਿਮੀਨਲ ਲੋਕ ਨੇ ਉਹਨਾਂ ਦੇ ਨੰਬਰ ਦੇ ਲਓ, ਦਿਹਾੜੀ 'ਚ ਕਿੰਨੀ ਕਿੰਨੀ ਵਾਰ ਗੱਲ ਹੁੰਦੀ ਹੈ। ਮੈਂ ਚੈਲੰਜ ਕਰਕੇ ਕਹਿੰਦਾ ਦਸ ਦਸ ਵਾਰ ਗੱਲ ਹੁੰਦੀ ਉਹਨਾਂ ਦੀ। ਔਰ ਜੇ ਸੀਪੀ ਸਾਹਿਬ ਇਨਕੁਆਇਰੀ ਕਰਨ ਤੇ ਇਹਨਾਂ ਦੇ ਅੱਧੇ ਐਮਐਲਏ ਦਾ ਵੀ ਪਰਚਾ ਦਰਜ ਹੋ ਜਾਏਗਾ।
ਬਹੁਤ ਬਹੁਤ ਮਿਹਰਬਾਨੀ, ਤੁਸੀਂ ਜਿਹੜੀ ਗੱਲ ਦੱਸੀ ਅੱਜ। ਮੈਨੂੰ ਲੱਗਦਾ ਸੀਪੀ ਸਾਹਿਬ ਵੀ ਅਗਰ ਸਾਡਾ ਇਸ ਚੈਨਲ ਨੂੰ ਦੇਖਦੇ ਹੋਣਗੇ ਤੇ ਆਮ ਆਦਮੀ ਪਾਰਟੀ ਸਰਕਾਰ ਦੇ ਨੁਮਾਇੰਦੇ ਵੀ, ਐਮਐਲਏ ਵੀ, ਔਰ ਖਾਸ ਕਰਕੇ ਇਹਨਾਂ ਨੇ ਸੀਐਮ ਭਗਵੰਤ ਸਿੰਘ ਮਾਨ ਜੀ ਤੇ ਇਹ ਰਿਕੁਐਸਟ ਕੀਤੀ ਹੈ ਵੀ ਜਾਂ ਤਾਂ ਤੁਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤਾਂ ਉਹਨੂੰ ਸੁਧਾਰ ਲਓ। ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਵਿਗੜ ਚੁੱਕੀ ਹੈ। ਵਪਾਰੀ ਜਿਹੜੇ ਹੈ ਇਸ ਵੇਲੇ ਉਹਨਾਂ ਦੇ ਦਿਲਾਂ ਦੇ ਵਿੱਚ, ਮਨਾਂ ਦੇ ਵਿੱਚ ਬਹੁਤ ਜ਼ਿਆਦਾ ਖੌਫ ਹੈ ਔਰ ਵਪਾਰ ਕਿਸ ਤਰ੍ਹਾਂ ਹੋਏਗਾ? ਅੱਗੇ ਹੀ ਵਪਾਰ ਜਿਹੜਾ ਹੈ ਇਸ ਵੇਲੇ ਠੱਪ ਹੋਣ ਜਾ ਰਿਹਾ, ਕਿਉਂਕਿ ਅ, ਵਪਾਰੀ ਜਿਹੜਾ ਬਾਹਰੋਂ ਦੂਜੀਆਂ ਸਟੇਟਾਂ ਤੋਂ ਜਿਹੜਾ ਆਂਦਾ ਸੀ ਵਪਾਰ ਕਰਨ ਲੁਧਿਆਣਾ ਜਾਂ ਪੰਜਾਬ ਦੇ ਅੰਦਰ, ਉਹ ਨਹੀਂ ਆ ਰਿਹਾ। ਇਸ ਕਰਕੇ ਤੁਸੀਂ ਧਿਆਨ ਦਿਓ ਔਰ ਖਾਸ ਕਰਕੇ ਲੁਧਿਆਣਾ ਪੁਲਿਸ ਨੂੰ ਜ਼ਰੂਰ ਇਹਨਾਂ ਨੇ ਹਦਾਇਤਾਂ ਦਿੱਤੀਆਂ ਕਿ ਕਮ ਸੇ ਕਮ ਤੁਸੀਂ ਜਿਹੜੀ ਇਹ ਮਿਲੀ ਭਗਤ ਚੱਲ ਰਹੀ ਆ, ਲੋਕਾਂ ਦੇ ਵਿੱਚ ਜਿਹੜਾ ਖੌਫ ਹੈ ਉਹ ਕਿਸ ਤਰ੍ਹਾਂ ਦੂਰ ਹੋਏਗਾ, ਤੁਸੀਂ ਇਨਕੁਆਇਰੀ ਕਰੋ ਤਾਂ ਕਿ ਲੁਧਿਆਣਾ ਸ਼ਹਿਰ ਵੀ ਔਰ ਖਾਸ ਕਰਕੇ ਪੰਜਾਬ ਵੀ ਸਾਡਾ ਜਿਹੜਾ ਹੈ ਇਸ ਖੌਫ ਤੋਂ ਨਿਕਲੇ ਔਰ ਜਿਹੜੇ ਦਹਿਸ਼ਤਗਰਦ ਆ ਉਹ ਜਲਦੀ ਤੋਂ ਜਲਦੀ ਪਕੜ ਕੇ ਉਹਨਾਂ ਨੂੰ ਜੇਲ੍ਹਾਂ ਦੀ ਸੁਰੱਖਿਆ ਦੇ ਅੰਦਰ ਭੇਜਿਆ ਜਾਏ। ਕੈਮਰਾਮੈਨ ਨਵਲ ਦੇ ਨਾਲ ਰਾਜੇਸ਼ ਮਹਿਰਾ, city home news, Ludhiana.